ਜ਼ਿਲ੍ਹਾ ਜਲੰਧਰ ਦੇ ਫਿਲੌਰ ਅਧੀਨ ਪੈਂਦੇ ਪਿੰਡ ਗੜਾ ਵਿੱਚ ਵਾਪਰੇ ਦਰਦਨਾਕ ਸੜਕ ਹਾਦਸੇ ਦੌਰਾਨ 13 ਸਾਲਾ ਵਿਦਿਆਰਥਣ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਤੇਜ਼ ਰਫ਼ਤਾਰ ਕਾਰ ਨੇ ਪੈਦਲ ਜਾ ਰਹੀ ਵਿਦਿਆਰਥਣ ਨੂੰ ਟੱਕਰ ਮਾਰ ਦਿੱਤੀ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਮੁਸਕਾਨ ਉਮਰ 13 ਸਾਲ, ਜੋ ਛੇਵੀਂ ਜਮਾਤ ਦੀ ਵਿਦਿਆਰਥਣ ਸੀ, ਆਪਣੀ ਭੂਆ ਪ੍ਰਵੀਨ ਦੇ ਨਾਲ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਘਰ ਵਾਪਸ ਜਾ ਰਹੀ ਸੀ। ਦੋਵੇਂ ਸੜਕ ਦੇ ਕਿਨਾਰੇ ਚੱਲ ਰਹੀਆਂ ਸਨ ਕਿ ਪਿੱਛੋਂ ਆ ਰਹੀ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਮੁਸਕਾਨ ਉਛਲ ਕੇ ਨੇੜੇ ਖੜੇ ਦਰਖਤ ਨਾਲ ਜਾ ਟਕਰਾਈ ਅਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਮੁਸਕਾਨ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਟੱਕਰ ਮਗਰੋਂ ਕਾਰ ਨੇ ਨੇੜੇ ਖੜੀ ਇੱਕ ਢਾਂਚੇ ਨਾਲ ਵੀ ਟੱਕਰ ਮਾਰੀ, ਜਿਸ ਕਾਰਨ ਕਾਰ ਚਾਲਕ ਦਲਜੀਤ ਸਿੰਘ ਨਿਵਾਸੀ ਪਿੰਡ ਨਗਰ ਜਲੰਧਰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਫਿਲੌਰ ਪੁਲਿਸ ਵੱਲੋਂ ਮੁਸਕਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਰਖਵਾ ਦਿੱਤਾ ਗਿਆ ਹੈ। ਇਸ ਸੰਬੰਧੀ ਥਾਣਾ ਫਿਲੌਰ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਕੰਟਰੋਲ ਰੂਮ ਤੋਂ ਸੂਚਨਾ ਮਿਲਣ ਉਪਰੰਤ ਪੁਲਿਸ ਮੌਕੇ ਤੇ ਪਹੁੰਚੀ। ਮ੍ਰਿਤਕ ਵਿਦਿਆਰਥਣ ਦੀ ਭੂਆ ਪ੍ਰਵੀਨ ਦੇ ਬਿਆਨਾਂ ਦੇ ਆਧਾਰ ਤੇ ਕਾਰ ਚਾਲਕ ਦਲਜੀਤ ਸਿੰਘ ਖਿਲਾਫ ਮਾਮਲਾ ਦਰਜ ਕਰਕੇ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ।
ਜੀ ਸਰ, ਕੀ ਨਾਮ ਹੈ?
ਮੇਰਾ ਸਰਬਜੀਤ ਕੁਮਾਰ ਹੈ ਜੀ।
ਕੀ ਹਾਦਸਾ ਵਾਪਰਿਆ ਜੀ?
ਹਾਦਸਾ ਇਹ ਵਾਪਰਿਆ, ਮੇਰੀ ਬੱਚੀ ਦਾ ਐਕਸੀਡੈਂਟ ਹੋ ਗਿਆ ਜੀ।
ਤੇ ਕੀ ਮੰਗ ਕਰਦੇ ਆ ਜੀ ਹੁਣ ਤੁਸੀਂ?
ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ ਜੀ। ਪਿੰਡ ਵਾਲੇ ਸਹਿਯੋਗ ਨਾਲ ਹਸਪੀਟਲ ਲੈ ਕੇ ਆਏ ਆ ਜੀ, ਠੀਕ ਹੈ ਜੀ। ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਸਰਪੰਚ ਸਾਹਿਬ, ਇੱਕ ਐਕਸੀਡੈਂਟ ਹੋਇਆ, ਕੀ ਸਾਰਾ ਮਸਲਾ ਜੀ?
ਰਾਤ ਬੀਤੀ ਰਾਤ ਜਿਹੜੀ ਕੱਲ੍ਹ ਲੰਘ ਕੇ ਗਈ ਆ, ਸ਼ਾਮ ਤਕਰੀਬਨ 8, 8:30 ਕੁ ਵਜੇ ਦੇ ਕਰੀਬ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਜਿਹੜਾ ਪਿੰਡ ਵਾਸੀਆਂ ਵੱਲੋਂ ਲੰਗਰ ਲਗਾਇਆ ਜਾਂਦਾ, ਉਹ ਸੰਧਿਆ ਫੇਰੀ ਔਰ ਸ਼ਾਮ ਫੇਰੀ ਕੱਢੀ ਜਾਂਦੀ ਆ। ਉਸ ਦੌਰਾਨ ਇਹ ਬੱਚੀ ਮੱਥਾ ਟੇਕ ਕੇ ਆਪਣੀ ਭੂਆ ਦੇ ਨਾਲ ਬਿਲਕੁਲ ਕੱਚੇ ਦੇ ਉੱਤੇ ਸਾਈਡ ਪਰ ਆ ਰਹੀ ਸੀ ਤਾਂ ਇੱਕ ਤੇਜ਼ ਰਫ਼ਤਾਰ ਨਗਰ ਵੱਲੋਂ, ਪਿੰਡ ਨਗਰ ਵਾਸੀ ਹੀ ਜਿਹੜੇ ਕਾਰ ਨੂੰ ਚਲਾ ਰਹੇ ਸੀ, ਉਹ ਆਏ ਔਰ ਉਹਨਾਂ ਨੇ ਬੜੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਲੜਕੀ ਨੂੰ ਜਿਹੜੀ ਆ ਟੱਕਰ ਮਾਰੀ ਆ ਔਰ ਲੜਕੀ ਕਾਫੀ ਦੂਰ ਜਾ ਕੇ ਦਰਖਤ ਦੇ ਵਿੱਚ ਵੱਜੀ ਔਰ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਔਰ ਰਾਤ ਅਸੀਂ ਪਿੰਡ ਵਾਸੀਆਂ ਨੇ, ਸਰਪੰਚ ਸਾਹਿਬ ਨੇ, ਸਾਰੇ ਸਹਿਯੋਗੀਆਂ ਨੇ ਸਹਿਯੋਗ ਕਰਕੇ ਲੜਕੀ ਨੂੰ ਇੱਥੇ ਪਹੁੰਚਾਇਆ ਤਾਂ ਉਹ ਡੈੱਡ ਹੋ ਚੁੱਕੀ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੀ ਡੈੱਡ ਬੋਡੀ ਇੱਥੇ ਜਮ੍ਹਾਂ ਕਰਾਈ ਗਈ। ਹੁਣ ਪੁਲਿਸ ਥਾਣੇ ਦੇ ਅੰਦਰ ਜਿਹੜਾ ਪਰਚਾ ਮੁਕੱਦਮਾ ਦਰਜ ਕੀਤਾ ਗਿਆ ਔਰ ਹੁਣ ਅਸੀਂ ਅੱਜ ਹੀ ਉਸ ਲੜਕੀ ਦਾ ਜਿਹੜਾ ਸੰਸਕਾਰ ਪਿੰਡ ਗੜਾ ਵਿਖੇ ਲਿਜਾ ਕੇ ਕਰਾਂਗੇ। ਔਰ ਬੜੀ ਹੀ ਦਰਦਨਾਕ ਮੌਤ ਹੋਈ ਆ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ ਲੜਕੀ ਆ ਜਿਹੜੀ ਮੌਤ ਹੋਈ ਆ, ਇਸ ਪਰਿਵਾਰ ਨੂੰ ਜਿਹੜਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜੀ ਆ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਰ, ਜਿਹਦੀ ਡੈਥ ਹੋਈ ਹੈ, ਕੀ ਨਾਮ ਸੀਗਾ ਲੜਕੀ ਦਾ?
ਮੁਸਕਾਨ ਲੜਕੀ ਸੀਗੀ, ਉਮਰ ਤਕਰੀਬਨ 12 ਸਾਲ ਔਰ ਪੁੱਤਰੀ ਸਰਬਜੀਤ ਕੁਮਾਰ ਤੇ ਜੋਗਿੰਦਰਪਾਲ ਜੀ ਦੀ ਪੋਤੀ ਸੀਗੀ। ਸਾਡੇ ਗੜਾ ਪਿੰਡ ਤੋਂ ਹੀ ਚਾਣਚੱਕ ਮੁਹੱਲੇ ਦੇ ਵਿੱਚ ਇਹ ਪਰਿਵਾਰ ਜਿਹੜਾ ਰਹਿੰਦਾ ਸਾਡੇ ਪਿੰਡ ਦੇ ਵਿੱਚ, ਬੜੇ ਲੰਮੇ ਸਮੇਂ ਤੋਂ ਪਿੰਡ ਦੇ ਵਿੱਚ ਵਸਨੀਕ ਹੈ।
ਤੇ ਸਰ, ਜਿਹੜੇ ਕਾਰ ਚਾਲਕ ਸੀ, ਉਹਦੇ ਵਿੱਚ ਕਿੰਨੇ ਜਣੇ ਸਵਾਰ ਸੀਗੇ?
ਦੋ ਚਾਰ, ਇੱਕ ਡਰਾਈਵਰ ਸੀਗਾ, ਇੱਕ ਨਾਲ ਉਹਦੇ ਇੱਕ ਸਾਥੀ ਹੋਰ ਸੀਗਾ।
ਕੋਈ ਡਰਿੰਕ ਵਗੈਰਾ ਵੀ ਕੀਤੀ ਲੱਗਦੀ ਸੀਗੀ?
ਹੋ ਸਕਦਾ ਉਹਨਾਂ ਨੇ ਕੋਈ ਨਾ ਕੋਈ ਨਸ਼ਾ ਕੀਤਾ ਹੋਵੇ, ਕਿਉਂਕਿ ਨਸ਼ੇ ਦੀ ਹਾਲਤ ਵਿੱਚ ਹੀ ਜਿਹੜੀ ਕਾਰ ਹੈ ਜਿਹੜੀ ਇੰਨੀ ਤੇਜ਼ ਕੋਈ ਚਲਾ ਸਕਦਾ, ਕਿਉਂਕਿ ਜਿੰਨੀ ਤੇਜ਼ ਉਹ ਕਾਰ ਪਿੱਛੋਂ ਆਈ ਆ, ਲੜਕੀ ਦੀ ਟੱਕਰ ਮਾਰਨ ਤੋਂ ਬਾਅਦ ਇੱਕ ਹੋਰ ਗੱਡੀ ਦੇ ਵਿੱਚ ਵੀ ਉਹ ਕਾਰ ਜਿਹੜੀ ਵੱਜੀ ਆ। ਬਹੁਤ ਹੀ ਭਿਆਨਕ ਹਾਦਸਾ ਜਿਹੜਾ ਹੋਇਆ ਔਰ ਉਹ ਇਹ ਤੇਜ਼ ਰਫ਼ਤਾਰ ਕਾਰਨ ਹੀ ਹੋਇਆ।
ਹਾਂਜੀ ਸਰ, ਇੱਕ ਫਿਲੌਰ ਗੜਾ ਰੋਡ 'ਤੇ ਇੱਕ ਐਕਸੀਡੈਂਟ ਹੋਇਆ, ਕੀ ਸਾਰਾ ਮਸਲਾ ਜੀ?
ਇਹ ਬੱਚੀ ਸੀ ਇੱਕ 13 ਸਾਲ ਦੀ, ਇਹਦਾ ਪਿੱਛੋਂ ਆਣ ਕੇ ਗੱਡੀ ਨੇ ਹਿੱਟ ਕੀਤਾ। ਇੰਡੀਕਾ ਗੱਡੀ ਸੀ, ਤਾਂ ਉਹ ਗੱਡੀ ਨੇ ਹਿੱਟ ਕੀਤਾ ਕੁੜੀ ਦੇ, ਬੱਚੀ ਦੇ ਜ਼ੋਰ ਨਾਲ, ਤਾਂ ਉਹਦੇ ਵਿੱਚ ਕੁੜੀ ਡੈਥ ਹੋ ਗਈ ਹੈ। ਤੇ ਗੱਡੀ ਜਿਹੜੀ ਆ ਉਹਦੇ 'ਚ ਵੱਜ ਕੇ ਤਾਂ ਅੱਗੇ ਇੱਕ ਗੱਡੀ ਖੜ੍ਹੀ ਸੀ ਆਪਣੀ ਥਾਰ, ਉਹਦੇ ਵਿੱਚ ਵੱਜੀ ਜਾ ਕੇ। ਤਾਂ ਜਿਹੜੇ ਕਾਰ ਦੇ ਚਾਲਕ ਸੀ ਉਹਨਾਂ ਦੇ ਵੀ ਸੱਟਾਂ ਲੱਗੀਆਂ, ਉਹ ਇੱਥੋਂ ਰੈਫਰ ਜਲੰਧਰ ਕਰਤੇ, ਤਾਂ ਉਹ ਜਲੰਧਰ ਹਸਪਤਾਲ ਦਾਖਲ ਹੈ। ਤਾਂ ਮੁਕੱਦਮਾ ਦਰਜ ਕਰ ਦਿੱਤਾ, ਤਾਂ ਉਹਦਾ ਪੋਸਟਮਾਰਟਮ ਕਰਾ ਕੇ ਤਾਂ ਲਾਸ਼ ਜਿਹੜੀ ਵਾਰਸਾਂ ਹਵਾਲੇ ਕਰਾ ਦਿੱਤੀ।
ਅਤੇ ਸਰ ਕਿਹੜੀ ਧਾਰਾ ਦੇ ਮੁਕੱਦਮੇ ਸਰ ਤਹਿਤ ਦਰਜ ਕੀਤਾ ਗਿਆ?
ਤੇ ਜੋ ਐਕਸੀਡੈਂਟ ਦੀ ਧਾਰਾ ਬਣਦੀ ਹੈ ਲਾ ਤੀ।
ਠੀਕ ਹੈ।